ਸਮੱਸਿਆ ਦੇਖੋ ਜੀ, ਸੀਵਰੇਜ ਪਾਇਆ ਗਿਆ ਪਹਿਲਾਂ, ਸੀਵਰੇਜ ਦੀ ਕੋਈ ਇੰਨੀ ਡਿਮਾਂਡ ਤਾਂ ਹੈ ਨਹੀਂ ਸੀ, ਜੇ ਪੈ ਵੀ ਗਿਆ ਤਾਂ ਚਲੋ ਵਧੀਆ ਗੱਲ ਹੈ। ਉਹਦੇ ਤੋਂ ਬਾਅਦ 'ਚ ਇੱਥੇ ਦੁਬਾਰਾ ਡਿਵੈਲਪਮੈਂਟ ਵਾਲਾ ਕੰਮ ਕੁਛ ਨਹੀਂ ਹੋਇਆ ਜੀ। ਇਹ ਟੋਏ ਭਰ ਗਏ, ਇਹ ਤੋਂ ਬਾਅਦ 'ਚ ਉੱਥੇ ਪਾਣੀ ਲੀਕ ਕੀਤਾ ਵਾਟਰ ਸਪਲਾਈ ਦਾ, ਉਹ 2-3 ਮਹੀਨੇ ਅਸੀਂ ਦਿੱਕਤ 'ਚ ਰਹੇ ਹਾਂ। ਰੋਜ਼ ਤਕਰੀਬਨ ਤਕਰੀਬਨ ਤਿੰਨ ਚਾਰ ਗੱਡੀਆਂ ਬਾਹਰ ਦੀਆਂ ਜਾਂ ਇੱਥੇ ਦੀਆਂ ਕਢਾਉਂਦੇ ਰਹੇ ਹਾਂ। ਹੁਣ ਵੀ ਇੱਥੇ ਜੇ ਤੁਸੀਂ ਦੱਬੋਗੇ ਪੈਰ ਤਾਂ ਬਿਲਕੁਲ ਥੱਲੇ ਹੀ ਜਾਂਦਾ ਹੈਗਾ। ਇਹ ਕਾਫੀ ਦਿੱਕਤ ਆ ਜੀ। ਰੋਜ਼ ਇੱਥੇ ਸਕੂਲ ਦੀਆਂ ਬੱਸਾਂ ਵੀ ਨੇ ਆ, ਨਾਲੇ ਸੈਂਟ ਸੋਲਜਰ ਸਕੂਲ ਹੈਗਾ, ਇੱਥੇ ਕਾਫੀ ਦਿੱਕਤ ਆ ਰਹੀ ਆ। ਜੇ ਹੋ ਜਾਏ ਤਾਂ ਵਧੀਆ ਗੱਲ ਹੈ, ਕਿਉਂਕਿ ਕਿਹਾ ਹੀ ਜਾ ਸਕਦਾ, ਹੁਣ ਕੀਤਾ ਤਾਂ ਕੁਛ ਨਹੀਂ ਜਾ ਸਕਦਾ ਜੀ। ਰੋਜ਼ ਹੀ ਇਸ ਚੀਜ਼ ਨਾਲ ਦਿੱਕਤ ਨਾਲ ਜੂਝਦੇ ਆ ਜੀ। ਜਿਸ ਵੇਲੇ ਮੀਂਹ ਪੈ ਜਾਂਦਾ ਤਾਂ ਤੁਰ ਕੇ ਹੀ ਆਉਣਾ ਪੈਂਦਾ, ਤੁਰ ਕੇ ਆਉਣਾ ਵੀ ਮੁਸ਼ਕਲ ਆ, ਗਾਹਕ ਤਾਂ ਕਿੱਥੋਂ ਆਏਗਾ? ਬੱਚੇ ਰੋਜ਼ ਇੱਥੇ ਤਕਰੀਬਨ ਤਕਰੀਬਨ ਇੱਕ ਦੋ ਗੱਡੀਆਂ ਫਸਦੀਆਂ, ਇੱਕ ਦੋ ਬੱਚੇ ਇੱਧਰ ਉੱਧਰ ਡਿੱਗਦੇ ਆ, ਤਾਂ ਕੀ ਕੀਤਾ ਜਾ ਸਕਦਾ ਜੀ ਹੁਣ? ਡਿਵੈਲਪਮੈਂਟ ਦਾ ਤਾਂ ਕੋਈ ਇੱਦਾਂ ਦਾ ਹੈ ਨਹੀਂ ਜੀ। ਦੇਖੋ, ਸੀਵਰੇਜ ਪਾਇਆ, ਵਧੀਆ ਗੱਲ ਆ, ਸੀਵਰੇਜ ਪਾਇਆ ਤਾਂ ਮੇਰੇ ਖਿਆਲ ਨਾਲ ਇਹਨੂੰ ਦੁਬਾਰਾ ਸਾਨੂੰ ਤਿਆਰ ਕਰ ਦੇਣਾ ਚਾਹੀਦਾ ਹੈਗਾ। ਮੇਰੀ ਤਾਂ ਇਹੀ ਡਿਮਾਂਡ ਆ ਕਿ ਇਸ ਨੂੰ ਮਾੜਾ ਮੋਟਾ ਸ਼ੁੱਧ ਕਰਕੇ ਸਾਫ਼ ਚੰਗੀ ਤਰ੍ਹਾਂ ਨਾਲ ਤੁਰਨ ਜੋਗਾ ਤਾਂ ਕਰ ਦਿੱਤਾ ਜਾਏ ਘੱਟੋ ਘੱਟ। ਸਤਿ ਸ਼੍ਰੀ ਅਕਾਲ ਜੀ।
ਇਹ ਸਰ ਜੀ, ਇਹ ਸੜਕ ਆ ਜਿਹੜੀ, ਇਹ ਬੀਰਮਪੁਰ ਤੋਂ ਇਹ ਪਾਲੇੜ ਤੱਕ ਵੀ ਜੁੜਦੀ ਹੈ ਜੀ। ਇਹ ਸਾਡੇ ਜਿੱਦਾਂ ਪਾਰੋੜ ਰੋਡ ਨੂੰ ਜਾਂਦੇ ਆ, ਉੱਥੇ ਤੱਕ ਵੀ ਜੁੜਦੀ ਹੈ ਜੀ। ਜੀ, ਬੜੀ ਪਰੇਸ਼ਾਨੀ ਆ ਰਹੀ ਹੈ ਜੀ, ਇਹ ਸੜਕ ਬਣਦੀ ਹੈ ਨਹੀਂ, ਬਹੁਤ ਜ਼ਿਆਦਾ ਚਿਰ ਹੋ ਗਿਆ ਇਹ ਸੜਕ ਪੱਟੀ ਨੂੰ ਜੀ। ਠੀਕ ਆ, ਹੁਣ ਲੋਕੀ ਟੱਪਦੇ ਆ, ਗੱਡੀਆਂ ਲੈ ਕੇ ਆਉਂਦੇ ਆ ਤੇ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ ਜੀ। ਜੇ ਜਦੋਂ ਇਹਦੇ ਵਿੱਚ ਮੀਂਹ ਪੈ ਜਾਂਦਾ ਹੈ ਜੀ ਤੇ ਸਾਰਾ ਇਹ ਕਿੱਚੜ ਹੋ ਜਾਂਦਾ, ਗਾਰਾ ਹੋ ਜਾਂਦਾ ਜੀ। ਠੀਕ ਹੈ ਜੀ, ਇਹ ਪੂਰੀ ਸੜਕ ਪੂਰੀ ਖਰਾਬ ਹੋ ਜਾਂਦੀ ਹੈ ਜੀ, ਲੰਘਣਾ ਬਹੁਤ ਔਖਾ ਹੋਣਾ ਜਾਂਦਾ, ਲੋਕੀ ਬਹੁਤ ਡਿੱਗਦੇ ਇੱਥੇ ਜੀ। ਇਹ ਅਸੀਂ ਇਹੀ ਬੇਨਤੀ ਕਰਨਾ ਚਾਹੁੰਦੇ, ਇਹ ਸੜਕ ਜਲਦੀ ਤੋਂ ਜਲਦੀ ਬਣਾਈ ਜਾਵੇ ਤੇ
ਨਹੀਂ ਸਰ, ਬੇਨਤੀ ਤਾਂ ਸਾਡੀ ਸਰਕਾਰ ਨੂੰ ਇਹੀ ਹੈ ਕਿ ਰੋਡ ਨੂੰ ਛੇਤੀ ਤੋਂ ਛੇਤੀ ਬਣਾਇਆ ਜਾਵੇ। ਜਿਵੇਂ ਕਿ ਆਪਣੇ ਸਕੂਲ ਇੱਥੇ ਲਾਗੇ ਲੱਗਦਾ ਆ, ਸਕੂਲ ਨੂੰ ਵੀ ਬੱਚਿਆਂ ਨੂੰ ਵੀ ਪ੍ਰੋਬਲਮ ਆਉਂਦੀ ਹੈ, ਘਰ ਨੇ ਨੇੜੇ ਉਹਨਾਂ ਨੂੰ ਵੀ ਪ੍ਰੋਬਲਮ ਆਉਂਦੀ ਹੈ, ਕਿਤੇ ਆਉਣਾ ਜਾਣਾ ਜਾਂ ਪੇਸ਼ੈਂਟ ਨੂੰ ਲੈ ਕੇ ਜਾਣਾ, ਉਹਨੂੰ ਵੀ ਦਿੱਕਤ ਆਉਂਦੀ ਹੈ ਸਰ। ਬੇਨਤੀ ਇਹੀ ਹੈ ਸਰਕਾਰ ਨੂੰ ਕਿ ਜਲਦ ਤੋਂ ਜਲਦ ਰੋਡ ਦੀ ਬਣਾਇਆ ਜਾਵੇ ਤਾਂ ਜੋ ਵੀ ਹੱਲ ਕੀਤਾ ਜਾਵੇ। Thank you ਜੀ।
ਕੀ ਹੈ ਭਾਈ, ਰੋਡ ਦਾ ਬਹੁਤ ਮਾੜਾ ਹਾਲ ਹੈ। ਇਹ ਗੜ੍ਹਸ਼ੰਕਰ ਇੰਨਾ ਕੁ ਜਾਮ ਲੱਗਦਾ, ਕੋਈ ਟਿੱਪਰਾਂ ਦਾ, ਕੋਈ ਸਰਕਾਰ ਦੀ ਵੀ ਜਿੰਨੇ ਇੱਦਾਂ ਦੇ ਹੈ। ਬੁਰਾ ਹਾਲ ਹੈ। ਰੋਡ ਬਾਈਪਾਸ ਦਾ ਕੰਮ ਕਰਦਾ, ਇੱਧਰ ਜਵਾਕਾਂ ਨੇ ਵੀ ਜਾਣਾ ਦਾ ਸਕੂਲ ਦੇ, ਜਾਮ ਲੱਗਦਾ ਭਾਜੀ ਆਵਾ ਕੋਣ। ਬੁਰਾ ਹਾਲ ਹੈ, ਬਹੁਤ ਮਾੜਾ ਹਾਲ ਹੈ ਰੋਡ ਦਾ ਸਾਡੇ ਦਾ।
ਡਿੱਗਦੇ ਲੋਕ?
ਡਿੱਗਦੇ ਭਾਜੀ ਬਹੁਤ, ਜਵਾਕ ਵੀ ਡਿੱਗਦੇ ਆ, ਲੋਕਾਂ ਦਾ ਐਕਸੀਡੈਂਟ ਵੀ ਬਹੁਤ ਹੁੰਦੇ ਆ। ਕੋਈ ਸੁਣਦਾ ਨਹੀਂ ਹੈਗਾ, ਨਾ ਸਰਕਾਰ ਸੁਣਦੀ ਨਾ ਬਾਤ ਹੈ ਜੀ।
ਕੀ ਮੰਗ ਕਰਦੇ?
ਮੰਗ ਕਰਦੇ ਜਾਂ ਬਾਈਪਾਸ ਕੱਢਿਆ ਜਾਂ ਕੋਈ ਹੱਲ ਕੀਤਾ ਜਾਵੇ ਸ਼ਹਿਰ ਦਾ, ਕੋਈ ਟ੍ਰੈਫਿਕ ਦਾ ਕੋਈ ਹੱਲ ਤਾਂ ਕੀਤਾ ਜਾਵੇ। ਕੋਈ ਹੱਲ ਨਹੀਂ ਕਰਦੇ ਭਾਜੀ।
ਇਸ ਰੋਡ ਦਾ ਵੀ ਬਹੁਤ ਬੁਰਾ ਹਾਲ।
ਰੋਡ ਦਾ ਭਾਜੀ ਦੇਖੋ ਕਿੰਨਾ ਮਾੜਾ ਹਾਲ ਹੈ, ਰੋਜ਼ ਡਿੱਗਦੇ ਇੱਕ ਅੱਧਾ, ਜੇ ਮਾੜਾ ਜਿਹਾ ਮੀਂਹ ਲੱਗਿਆ ਤਾਂ ਡਿੱਗਦੇ ਆ।